ਪਵਿੱਤਰ ਹੈ ਕਾਲੀ ਵੇਈਂ ਨਦੀ ਦਾ ਪਾਣੀ, ਜਿਸ ਚੋਂ ਉਪਜੀ ਗੁਰੂ ਨਾਨਕ ਦੀ ਬਾਣੀ। ਅਸੀਂ ਉਸ ਸ਼ਖਸੀਅਤ ਨੂੰ ਧੰਨ ਕਹਾਂਗੇ ਜਿਸ ਨੇ ਪਵਿੱਤਰ ਕਾਲੀ ਵੇਈਂ ਨਦੀ, ਜੋ ਗੰਦਾ ਨਾਲਾ ਬਣ ਚੁੱਕੀ ਸੀ, ਟਾਂਡਾ, ਦਸੂਹਾ, ਮੁਕੇਰੀਆ, ਕਪੂਰਥਲੇ ਦੇ ਕਈ ਇਲਾਕੇ ਪਿੰਡਾਂ ਦਾ, ਸੁਲਤਾਨਪੁਰ ਲੋਧੀ ਦਾ, ਕਈ ਏਰੀਏ ਦਾ ਪਾਣੀ ਇਸ ਨਦੀ ਦੇ ਵਿੱਚ ਆਣ ਕੇ ਪੈਣ ਲੱਗ ਗਿਆ ਸੀ, ਜਿਸ ਕਾਰਨ ਇਸ ਨੇ ਇੱਕ ਭਿਆਨਕ ਗੰਦੇ ਨਾਲੇ ਦਾ ਰੂਪ ਧਾਰਨ ਕਰ ਲਿਆ ਸੀ। ਇਹ ਨਦੀ ਤੋਂ ਨਾਲਾ ਬਣ ਗਿਆ ਸੀ, ਉਹ ਵੀ ਗੰਦਾ। ਪਵਿੱਤਰ ਨਦੀ ਤੋਂ ਗੰਦਾ ਜਦੋਂ ਨਾਲਾ ਬਣਿਆ ਤੇ ਇਸ ਨੂੰ ਫਿਰ ਸੁਰਜੀਤ ਕਰਕੇ ਨਾਲੇ ਤੋਂ ਨਦੀ ਦਾ ਰੂਪ ਦੇਣ ਵਾਲੀ ਉਸ ਮਹਾਨ ਸ਼ਖਸੀਅਤ ਦਾ ਨਾਮ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਤੇ ਉਹਨਾਂ ਦੀ ਸਮੁੱਚੀ ਟੀਮ। ਅੱਜ ਆਪਾਂ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸੰਤ ਸੀਚੇਵਾਲ ਦਾ ਜੋ ਆਸ਼ਰਮ, ਜੋ ਕੁਟੀਆ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਵੇਈਂ ਦੇ ਕੰਢੇ, ਉਹਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹ ਨਿਰਮਲ ਕੁਟੀਆ ਸੰਪਰਦਾ ਸੀਚੇਵਾਲ ਹੈ, ਕਪੂਰਥਲਾ ਜ਼ਿਲ੍ਹੇ ਇਲਾਕੇ ਵਿੱਚ ਪੈਂਦੀ, ਵੇਈਂ ਦੇ ਕੰਢੇ ਹੈ। ਇਹ ਪੁਰਾਣੀ ਸੰਪਰਦਾ ਹੈ। 1988 ਵਿੱਚ ਸੰਤ ਬਲਵੀਰ ਸਿੰਘ ਜੋ ਸੀਚੇਵਾਲ ਆ, ਇਹਦੇ ਮੁਖੀ ਬਣੇ। ਜਦੋਂ ਮੁਖੀ ਬਣੇ ਤੇ ਉਦੋਂ ਬਾਅਦ ਉਹ ਇੱਕ ਉੱਘੇ ਵਾਤਾਵਰਨ ਪ੍ਰੇਮੀ ਵਜੋਂ ਉੱਭਰ ਕੇ ਸਾਹਮਣੇ ਆਏ। ਉਹਨਾਂ ਨੇ ਵਾਤਾਵਰਨ, ਦੂਸ਼ਿਤ ਪਾਣੀ ਜਾਂ ਦੂਸ਼ਿਤ ਹੋ ਰਿਹਾ ਵਾਤਾਵਰਨ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ। ਉਹਨਾਂ ਨੂੰ 16 ਸਾਲ ਲੱਗੇ ਇਹ ਨਦੀ ਨੂੰ ਮੁੜ ਸੁਰਜੀਤ ਕਰਨ ਲਈ। ਪਵਿੱਤਰ ਵੇਈਂ ਨਦੀ, ਜਿਸ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਡੁਬਕੀ ਮਾਰੀ ਤੇ 3 ਦਿਨ ਅਲੋਪ ਰਹੇ। ਬਾਅਦ ਵਿੱਚ ਜਦੋਂ ਉਹ ਇਸ ਨਦੀ ਵਿੱਚੋਂ ਬਾਹਰ ਆਏ ਤੇ ਮੂਲ ਮੰਤਰ ਸਾਹਿਬ ਜੀ ਦਾ ਉਚਾਰਨ ਕੀਤਾ, ਇੱਕ ਓੰਕਾਰ ਦਾ ਉਪਦੇਸ਼ ਦਿੱਤਾ। ਨਾ ਹਮ ਹਿੰਦੂ ਨਾ ਮੁਸਲਮਾਨ, ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ। ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਅਸੀਂ ਇਸ ਪਵਿੱਤਰ ਕਾਲੀ ਵੇਈਂ ਨਦੀ ਨੂੰ ਸੁਰਜੀਤ ਕਰਨ ਦੇ ਮੋਢੀ ਮੰਨ ਸਕਦੇ ਹਾਂ, ਕਿਉਂਕਿ ਤੁਹਾਨੂੰ ਕਹਿ ਕੇ ਹਟੇ ਹਾਂ ਕਿ ਇਹ ਨਦੀ ਦਸੂਹਾ ਮੁਕੇਰੀਆ ਏਰੀਏ ਵਿੱਚੋਂ, ਬਿਆਸ ਦਰਿਆ ਵਿੱਚੋਂ ਨਿਕਲ ਕੇ ਮੁੜ ਹਰੀਕੇ ਪੱਤਣ ਬਿਆਸ ਸਤਲੁਜ ਵਿੱਚ ਜਾ ਪੈਂਦੀ ਹੈ। ਇਹ ਜੋ ਜਿੰਨਾ ਵੀ ਏਰੀਆ ਸੀ, ਇਹ ਬਰਸਾਤੀ ਨਾਲਾ ਕਹਿ ਸਕਦੇ ਸੀ ਇਹਨੂੰ, ਬਰਸਾਤੀ ਨਦੀ ਕਹਿ ਸਕਦੇ ਸੀ, ਕਾਲੀ ਵੇਈਂ ਨਦੀ। ਇਹਦੀ ਇੱਕ ਵੀਡੀਓ ਅਸੀਂ ਸਭ ਤੋਂ ਪਹਿਲਾਂ ਵੀ ਪਾਈ ਹੋਈ ਹੈ ਚੈਨਲ ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਸਾਰੀ ਧਰਤੀ ਜੋ ਇਹਦੀ ਪਿਛੋਕੜ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ।
ਲੋਕਾਂ ਦੇ ਘਰਾਂ ਵਿੱਚ ਜਾ ਜਾ ਕੇ, ਪਿੰਡਾਂ ਵਿੱਚ ਜਾ ਜਾ ਕੇ ਇਹਨਾਂ ਦੀ ਟੀਮ ਨੇ, ਇਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਇਸ ਪਵਿੱਤਰ ਨਦੀ ਵਿੱਚ ਦੂਸ਼ਿਤ ਪਾਣੀ, ਗੰਦਾ ਪਾਣੀ ਨਾ ਛੱਡਿਆ ਜਾਵੇ। ਇਸ ਦੀ ਸਫਾਈ ਕੀਤੀ ਗਈ। 2000 ਸਨ ਤੋਂ ਲੈ ਕੇ 2015-16 ਤੱਕ ਲਗਾਤਾਰ ਥੋੜ੍ਹਾ ਥੋੜ੍ਹਾ ਸਮਾਂ ਕਰਕੇ ਇਸ ਦੀ ਸਫਾਈ ਚੱਲਦੀ ਰਹੀ। 160 ਕਿਲੋਮੀਟਰ ਵਾਟ ਲੰਮੀ ਹੈ ਇਹ ਪਵਿੱਤਰ ਵੇਈਂ ਨਦੀ। ਅੱਜ ਇਹਦੇ ਵਿੱਚ ਗੰਦਾ ਪਾਣੀ ਨਹੀਂ ਪੈਂਦਾ। ਜੇਕਰ ਕੋਈ ਇੱਕ ਦੋ ਥਾਵਾਂ ਤੋਂ ਪੈਂਦਾ ਵੀ ਹੈ ਤਾਂ ਉਸ ਨੂੰ ਰੋਕਿਆ ਜਾ ਰਿਹਾ ਹੈ। ਉਸ ਨੂੰ ਡਰੇਨ ਚੰਗੀ ਤਰ੍ਹਾਂ ਉਸ ਨੂੰ ਉਹਦਾ ਫਿਲਟਰ ਵਗੈਰਾ ਆਪਾਂ ਕਹਿ ਸਕਦੇ ਹਾਂ ਕਰਕੇ ਉਸ ਨੂੰ ਫਸਲਾਂ ਦੇ ਲਈ ਵਰਤਣਯੋਗ ਬਣਾਇਆ ਗਿਆ ਹੈ। ਜਿੱਥੇ ਇਹ ਸੇਵਾ ਨਿਭਾਉਂਦੇ ਨੇ, ਉੱਥੇ ਲੰਗਰ ਦਾ, ਰਿਹਾਇਸ਼ ਦਾ ਜਾਂ ਵੈਸੇ ਗੁਰਦੁਆਰਾ ਸਾਹਿਬ ਦਾ ਵੀ ਵਧੀਆ ਪ੍ਰਬੰਧ ਹੈ। ਜਾ ਕੇ ਤੁਸੀਂ ਜੇ ਵੀਡੀਓ ਦੇ ਵਿੱਚ ਵੀ ਦੇਖਿਆ, ਸੁਲਤਾਨਪੁਰ ਲੋਧੀ ਗਏ ਤਾਂ ਜਾ ਕੇ ਇਸ ਜਗ੍ਹਾ ਦੇ ਵੀ ਦਰਸ਼ਨ ਜ਼ਰੂਰ ਕਰਨੇ ਜੀ। ਇਸ ਮਹਾਨ ਸ਼ਖਸੀਅਤ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਪਦਮ ਸ਼੍ਰੀ ਨਾਲ ਵੀ ਸਨਮਾਨਿਤ ਕੀਤਾ ਗਿਆ। ਡਾਕਟਰ APJ Abdul Kalam ਖੁਦ ਇਸ ਵੇਈਂ ਨਦੀ ਦਾ ਸਰਵੇ ਕਰਨ ਲਈ ਪਹੁੰਚੇ ਸਨ। ਇਹਨਾਂ ਨੂੰ ਈਕੋ ਬਾਬੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਇਹਨਾਂ ਦੀ ਨਿਰਮਲ ਕੁਟੀਆ ਸੰਪਰਦਾ ਸੀਚੇਵਾਲ ਹੈ, ਜਿਸ ਦੇ ਅੱਜ ਇਹ ਗੱਦੀ ਨਸ਼ੀਨ ਹਨ। ਪਵਿੱਤਰ ਵੇਈਂ ਕਾਲੀ ਨਦੀ ਨੂੰ ਗੰਦੇ ਨਾਲੇ ਤੋਂ ਮੁੜ ਨਦੀ ਦੇ ਰੂਪ ਵਿੱਚ ਸੁਰਜੀਤ ਕਰਨਾ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਮਹਾਨ ਦੇਣ ਹੈ। ਰਹਿੰਦੀ ਦੁਨੀਆ ਤੱਕ ਲੋਕ ਇਹਨਾਂ ਦੇ ਕਾਰਜ ਨੂੰ ਯਾਦ ਰੱਖਣਗੇ। ਇਹਨਾਂ ਦੇ ਇਸ ਕਾਰਜ ਲਈ ਇੱਕ ਲਾਈਕ ਜ਼ਰੂਰ ਬਣਦਾ ਹੈ। ਵੀਡੀਓ ਚੰਗੀ ਲੱਗੇ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ।